ਸ਼ਲੋਕ ਮਹੱਲਾ ਤੀਜਾ। ਗੁਰ ਬਿਨ ਗਿਆਨ ਨਾ ਹੋਵਈ,
ਹੇ ਭਾਈ, ਭਾਵੇਂ ਕਿੰਨੀਆਂ ਪੁਸਤਕਾਂ ਪੜ੍ਹ ਲਵੇਂ, ਗੁਰੂ ਸਾਹਿਬ ਤੋਂ ਬਗੈਰ ਸਰੂਪ ਦਾ ਗਿਆਨ ਨਿਸ਼ਠਾ ਨਹੀਂ ਹੋ ਸਕਦਾ।
ਨਾ ਸੁਖ ਵਸੈ ਮਨ ਆਏ।
ਜਿੰਨਾ ਚਿਰ ਗੁਰ ਗਿਆਨ ਅਪਰੋਖ ਗਿਆਨ ਨਹੀਂ ਗੁਰਾਂ ਬਿਨਾਂ ਹੁੰਦਾ, ਓਨਾ ਚਿਰ ਨਹੀਂ ਸੁਖ ਸਰੂਪ ਮਨ ਚ ਆ ਕੇ ਵਸਦਾ, ਯਤਨ ਕਰੀਏ ਭਾਵੇਂ।
ਨਾਨਕ ਨਾਮ ਵਿਹੂਣੇ ਮਨਮੁਖੀ,
ਫਿਰ ਮਹਾਰਾਜ ਗੁਰੂ ਆਪ ਨੂੰ ਕਿਰਪਾ ਕਰੋ। ਮਹਾਰਾਜ ਕਹਿੰਦੇ ਨਾਮ ਨਹੀਂ ਜਿਹੜੇ ਜਪਦੇ ਭਾਈ, ਉਹਨਾਂ ਨੂੰ ਗਿਆਨ ਨਹੀਂ ਕੋਈ। ਨਾਮ ਤੋਂ ਬਗੈਰ ਜਿਹੜੇ ਹਨ ਉਹ ਮਨਮੁਖ ਹਨਗੇ, ਸੱਚੇ ਪਾਤਸ਼ਾਹ ਕਹਿੰਦੇ ਹਨ।
ਜਾਸਨ ਜਨਮ ਗਵਾਏ।
ਉਹ ਆਪਦੇ ਜਨਮ ਨੂੰ ਵਿਅਰਥ ਹੀ ਗਵਾ ਕੇ ਚਲੇ ਜਾਣਗੇ ਸੰਸਾਰ ਵਿੱਚੋਂ।
ਮਹੱਲਾ ਤੀਜਾ। ਸਿੱਧ ਸਾਧਕ ਨਾਵੈ ਨੂੰ ਸਭ ਖੋਜਦੇ,
ਹੇ ਭਾਈ, ਸਿੱਧ ਜਿਹੜੇ 84 ਹੈ ਗੋਰਖਨਾਥ ਦੇ ਉਪਾਸ਼ਕ, ਸਿੱਧੀਆਂ ਰਿੱਧੀਆਂ ਵਾਲੇ, ਸਾਧਕ ਸਾਧਨਾ ਕਰਨ ਵਾਲੇ, ਛਿਲੇ ਕੱਢਣ ਵਾਲੇ, ਸਾਰੇ ਨਾਮ ਨੂੰ ਖੋਜਦੇ ਆ, ਪੜਤਾਲ ਕਰ ਰਹੇ ਆ, ਨਾਮ ਦੀ ਭਾਲਦੇ ਹਨ।
ਥੱਕ ਰਹੇ ਲਿਵ ਲਾਏ।
ਬਿਰਤੀਆਂ ਨੂੰ ਜੋੜ ਜੋੜ ਕੇ ਤੇਲ ਧਾਰਾ ਵੱਤ ਸਮਾਧੀਆਂ ਲਾ ਲਾ ਕੇ ਥੱਕ ਚੁੱਕੇ ਹੈ, ਤਾੜੀਆਂ ਲਾ ਲਾ ਕੇ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ ਉਹਨਾਂ ਨੂੰ।
ਬਿਨ ਸਤਿਗੁਰ ਕਿਨੈ ਨਾ ਪਾਇਓ,
ਸਤਿਗੁਰਾਂ ਤੋਂ ਬਗੈਰ ਕਿਸੇ ਨੂੰ ਵੀ ਨਾਮ ਨਹੀਂ ਪਾਉਣਾ ਕੀਤਾ ਹੈ।
ਗੁਰਮੁਖ ਮਿਲੈ ਮਿਲਾਏ।
ਜੇ ਗੁਰਾਂ ਦੁਆਰਾ ਹੀ ਗੁਰਮੁਖਾਂ ਨੂੰ ਮਿਲਦਾ ਹੈ, ਜਿਹਨੂੰ ਗੁਰੂ ਸਾਹਿਬ ਮਿਲਾਉਂਦੇ ਹੈ, ਉਹਨਾਂ ਗੁਰਮੁਖਾਂ ਨੂੰ ਮਹਾਰਾਜ ਦਾ ਨਾਮ ਮਿਲਦਾ ਤੇ ਉਹ ਗੁਰਮੁਖ ਉਹਨਾਂ ਨੂੰ ਮਿਲਾ ਦਿੰਦੇ ਹਨ।
ਬਿਨ ਨਾਵੈ ਪਹਿਨਣ ਖਾਣ ਸਭ ਬਾਦ ਹੈ।
ਮਹਾਰਾਜ ਦੇ ਨਾਮ ਤੋਂ ਬਿਨਾਂ ਜੇ ਚੰਗੇ ਬਸਤਰ ਪਹਿਨ ਲਏ ਤਾਂ ਕੀ ਹੈ, ਜੇ ਚੰਗੇ ਖਾਣੇ ਖਾ ਲਏ ਤਾਂ ਵੀ ਕੀ ਹੈ, ਸਭ ਵਿਅਰਥ ਹੀ ਹੈ। ਪਹਿਨਣਾ ਜਿਹੜਾ ਕਹਿੰਦਾ ਮੰਨਣ ਕਰਦਾ ਹੈ ਤੇ ਖਾਣਾ ਜਿਹੜਾ ਕਹਿੰਦਾ ਮੈਂ ਸਰਵਣ ਕਰਦਾ ਹਾਂ, ਇਹ ਸਭ ਵਿਅਰਥ ਹੈ ਉਸ ਪੁਰਖ ਦਾ ਨਾਮ ਤੋਂ ਬਗੈਰ ਹੈ ਜਿਹੜਾ।
ਧਿਗ ਸਿੱਧੀ ਧਿਗ ਕਰਮਾਤ,
ਜੇ ਹੁਣ ਕੋਈ ਛਿਲੇ ਕੱਢ ਕੇ ਸਿੱਧੀ ਵੀ ਪ੍ਰਾਪਤ ਕਰ ਲਈ, ਵਾਕ ਸਿੱਧੀ ਨਾਲ ਕਿਸੇ ਦਾ ਮੁਕੱਦਮਾ ਜਿਤਾ ਦਿੰਦਾ, ਕਿਸੇ ਨੂੰ ਨਿਆਣਾ ਦੇ ਦਿੰਦਾ, ਤਰਕਾਰ ਹੋਈ ਸਿੱਧੀ ਦਾ। ਤਰਕਾਰ ਮੁਸਲਮਾਨ ਕਰਾਮਾਤ ਮੰਨਦੇ ਹੈ, ਕਰਾਮਤ ਛਿਲੇ ਕੱਢ ਕੇ ਪ੍ਰਾਪਤ ਕਰਦੇ ਹੈ। ਉਹ ਕਰਾਮਾਤਾਂ ਜਿਹੜੀਆਂ ਮੁਸਲਮਾਨਾਂ ਦੇ ਮਤ ਅਨੁਸਾਰ ਤੇ ਸਿੱਧੀਆਂ ਆਪਣੇ ਜੋਗੀਆਂ ਦੇ ਮਤ ਅਨੁਸਾਰ ਤਰਕਾਰ ਹੈ ਉਹਨਾਂ ਦੀਆਂ ਸਿੱਧੀਆਂ, ਤੇ ਪ੍ਰਕਾਰ ਉਹਨਾਂ ਦੀਆਂ ਕਰਾਮਾਤਾਂ ਜਿਹੜੀਆਂ ਸ਼ਕਤੀਆਂ ਲਾਈਆਂ ਹੋਈਆਂ ਹਨ।
ਸਾ ਸਿੱਧ ਸਾ ਕਰਮਾਤ ਹੈ।
ਉਹਨਾਂ ਦੇ ਪਾਸ ਹੀ ਭਾਈ ਸਿੱਧੀ ਹੈ, ਉਹੀ ਕਰਾਮਾਤ ਮੁਸਲਮਾਨਾਂ ਦੇ ਮਤ ਅਨੁਸਾਰ ਸ਼ਕਤੀ ਹੈ,
ਅਚਿੰਤ ਕਰੇ ਜਿਸ ਦਾਤ,
ਜਿਹਨੂੰ ਸਾਰੀਆਂ ਚਿੰਤਾ ਤੋਂ ਰਹਿਤ ਕਰ ਲਏ ਮਹਾਰਾਜ। ਅਕਸ ਮਾਤਰ ਸੱਚੇ ਪਾਤਸ਼ਾਹ ਦਾਤ ਨਾਮ ਦੀ ਦੇ ਦੇਣ, ਬ੍ਰਹਮ ਗਿਆਨ ਦੀ ਦੇ ਦੇਣ, ਉਹ ਸਿੱਧ ਮੁਕਤ ਪੁਰਖ ਹੈ ਤੇ ਉਹੀ ਕਰਾਮਾਤ ਸ਼ਕਤੀਆਂ ਦਾ ਮਾਲਕ ਹੈ,
ਅਚਿੰਤ ਕਰੇ ਜਿਸ ਦਾਤ।
ਜਿਸ ਨੂੰ ਸਾਰੀਆਂ ਚਿੰਤਾ ਤੋਂ ਰਹਿਤ ਕਰਕੇ ਅਚਿੰਤ ਹਮਾਰੇ ਲੀਚੇ ਨਾਉ, ਇਸ ਪ੍ਰਕਾਰ ਨਾਮ ਦੀ ਦਾਤ ਦੇਣਾ ਕਰਦੇ ਹਨ।
ਨਾਨਕ ਗੁਰਮੁਖ ਹਰ ਨਾਮ ਮਨ ਵਸੈ।
ਸਤਿਗੁਰੂ ਜੀ ਕਹਿੰਦੇ ਗੁਰਾਂ ਦੁਆਰਾ ਗੁਰਮੁਖ ਅਧਿਕਾਰੀਆਂ ਦੇ ਨਾਮ ਮਨ ਚ ਵਸਦਾ ਹੈ ਹਰੀ ਦਾ।
ਏਹਾ ਸਿੱਧ ਏਹਾ ਕਰਮਾਤ।
ਇਹੋ ਹੀ ਭਾਈ ਸਿੱਧੀਆਂ ਸ਼ਕਤੀਆਂ ਸਮਝੋ 18, ਇਹੋ ਹੀ ਕਰਾਮਾਤ ਮੁਸਲਮਾਨ ਦੇ ਮਤ ਅਨੁਸਾਰ ਸ਼ਕਤੀ ਸਮਝੋ, ਜੇ ਨਾਮ ਮਨ ਚ ਵਸ ਜੇ। ਇਹਦੀ ਵਰਗੀ ਨਾ ਕੋਈ ਸਿੱਧੀ ਰਿੱਧੀ ਹੈ ਤੇ ਨਾ ਹੀ ਕੋਈ ਕਰਾਮਾਤ ਹੈ, ਇਹੋ ਹੀ ਸਭ ਤੋਂ ਸਿਰੋਮਣੀ ਹੈ।
ਪੌੜੀ ਹਮ ਢਾਡੀ ਹਰ ਪ੍ਰਭ ਖਸਮ ਕੇ।
ਇਸ ਪ੍ਰਕਾਰ ਮਹਾਰਾਜ ਦੇ ਗਵਈਏ ਬਣ ਕੇ ਗੁਣ ਗਾਈਏ। ਅਸੀਂ ਮਹਾਰਾਜ ਢਾਡੀ ਕੀਰਤਨੀਏ ਹਾਂ। ਹੇ ਪ੍ਰਭੂ ਅਕਾਲ ਪੁਰਖ ਆਪ ਕੇ ਖਸਮ ਮਾਲਕ, ਹੇ ਪਰਮੇਸ਼ਰ ਆਪ ਕੇ ਢਾਡੀ ਕੀਰਤਨੀਏ ਹਾਂ ਅਸੀਂ।
ਨਿਤ ਗਾਵੈ ਹਰ ਗੁਣ ਛੰਤਾ।
ਹਾਂ ਜੀ।
ਨਿਤ ਗਾਵੈ ਹਰ ਗੁਣ ਛੰਤਾ।
ਬਹੁਤਾ ਪਰਤੀ ਹੈ ਮਹਾਰਾਜ ਹਰੀ ਆਪ ਦੇ ਗੁਣਾਂ ਨੂੰ ਸੰਤ Kirtan ਚ ਜਸ ਚ ਪਾ ਕੇ ਗਾਉਂਦੇ ਆ। ਸੰਤ ਜੋ ਸੱਚੇ ਪਾਤਸ਼ਾਹ ਆਨੰਦ ਦੇ ਦੇਣ ਵਾਲੇ, ਗਿਆਨ ਦੇ ਦੇਣ ਵਾਲੇ ਸੰਤ, ਜਿਵੇਂ ਸੰਜੋਗ ਉਪਨਿਸ਼ਦ ਆ ਗਿਆਨ ਦਾ ਕਥਨ ਕਰਨ ਵਾਲੀ, ਇਹ ਹਰੀ ਆਪ ਦੇ ਗੁਣ ਜਿਹੜੇ ਸੰਤ ਜਸ ਵਿੱਚ ਪਾ ਪਾ ਕੇ Kirtan ਚ ਪਾ ਪਾ ਕੇ ਗਾਉਂਦੇ ਹਾਂ।
ਹਰ Kirtan ਕਰਹਿ ਹਰ ਜਸ ਸੁਣਹਿ,
ਹਰੀ ਆਪ ਦੇ Kirtan ਨੂੰ ਹੀ ਕਰਦੇ ਹਾਂ, ਹਰੀ ਆਪ ਦੇ ਜਸ Kirtan ਨੂੰ ਹੀ ਸਰਵਣ ਕਰਦੇ ਹਾਂ।
ਤਿਸ ਕਵਲਾ ਕੰਤਾ।
ਤਿਸ ਹੇ ਪਰਮੇਸ਼ਰ ਆਪ ਕਵਲਾ ਮਾਇਆ ਦੇ ਪਤੀ ਪਰਮੇਸ਼ਰ, ਕਵਲਾ ਭਗਤੀ ਆਦਿ ਗੁਣਾਂ ਦੇ ਹੇ ਕੰਤ ਭਗਤੀ ਆਦਿ ਕਰਕੇ ਪ੍ਰਾਪਤ ਹੋਣ ਯੋਗ ਭਾਵ ਭਗਤੀ ਵਾਲਿਆਂ ਨੂੰ।
ਹਰ ਦਾਤਾ ਸਭ ਜਗਤ ਭਿਖਾਰੀਆ,
ਹਰੀ ਆਪ ਤੂੰ ਦਾਤਾ ਹੈ, ਸਾਰਾ ਜਗਤ ਆਪ ਕਾ ਭਿਖਾਰੀਆ ਜਾਚਕ ਹੈ।
ਮੰਗਤ ਜਨ ਜਨਤਾ।
ਜਿੰਨੇ ਜਨ ਹਨਗੇ ਸੰਸਾਰ ਦੇ ਪੁਰਖ, ਜੰਤ ਮੱਛਰ ਤੋਂ ਲਾ ਕੇ ਬ੍ਰਹਮਾ ਤੱਕ ਸਾਰੇ ਮੰਗਤੇ ਹੈ। ਤੁਸੀਂ ਜਨਾਂ ਨੂੰ ਸੱਚੇ ਪਾਤਸ਼ਾਹ ਜਨਾਂ ਰੂਪੀ ਜੋ ਜੰਤ ਬਾਜੇ ਹੈ, ਇਹ ਸਾਰੇ ਆਪ ਤੋਂ ਮੰਗਦੇ ਹੈ। ਆਪ ਸਾਰੀ ਜਿੰਨੀ ਜਨਤਾ ਸ੍ਰਿਸ਼ਟੀ ਹੈ, ਸਾਰਿਆਂ ਜਨਾਂ ਨੂੰ ਆਪ ਦਾਨ ਦੇਣ ਵਾਲੇ ਦਾਨੀ ਹੋ।
ਹਰ ਦੇਵ ਦਾਨ ਦਇਆਲ ਹੋਏ,
ਹੇ ਹਰੀ ਆਪ ਦਿਆਲੂ ਹੋ ਕੇ ਨਾਮ ਦਾ ਦਾਨ ਦੇਣਾ ਕਰੋ।
ਵਿੱਚ ਪਾਥਰ ਕਿਰਮ ਜਨਤਾ।
ਹੇ ਮਹਾਰਾਜ, ਜਿਹੜੇ ਪੱਥਰਾਂ ਵਿੱਚ ਕੀੜੇ ਬਣਾਏ ਨੇ ਜੰਤ ਛੋਟੇ ਤੋਂ ਛੋਟੇ, ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਸ਼ੱਕਰਖੋਰ ਕੀੜਿਆਂ ਨੂੰ ਖੁਸ਼ਕ ਪੱਥਰਾਂ ਵਿੱਚ ਹੀ ਸ਼ੱਕਰ ਪੈਦਾ ਕਰ ਦਿੰਦਾ। ਇਸ ਪ੍ਰਕਾਰ ਹੋਰ ਬਾਕੀ ਦੇ ਜਿੰਨੇ ਜੀਅ ਜੰਤ ਹੈ, ਉਹਨਾਂ ਨੂੰ ਵੀ ਉੱਥੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਰੋਜੀ ਦਿੰਦੇ ਹੋ ਆਪ। ਕਿਰਮ ਕੀਤੇ ਹੋਏ ਫਲਾਂ 'ਚ ਕਿਰਮ ਹੁੰਦੇ ਹੈ ਜੰਤ, ਬਾਕੀ ਦੇ ਪੱਥਰ ਆਦਿਕਾਂ ਦੇ ਕੀੜੇ।
ਜਨ ਨਾਨਕ ਨਾਮ ਧਿਆਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਜਨਾਂ ਨੇ ਹੇ ਪਰਮੇਸ਼ਰ ਤੇਰੇ ਨਾਮ ਨੂੰ ਧਿਆਨਾ ਕੀਤਾ ਹੈ, ਉਹ ਗੁਰਮੁਖ ਧੰਨ ਹੋਣਗੇ।
ਗੁਰਮੁਖ ਧਨਵੰਤਾ।
ਧਨਵੰਤਾ ਸਤਿਗੁਰੂ ਜੋ ਨਾਮ ਰੂਪੀ ਧਨ ਦੇਣ ਵਾਲੇ ਹੈ, ਉਹਨਾਂ ਸਤਿਗੁਰਾਂ ਦੁਆਰਾ ਨਾਮ ਜਿਨ੍ਹਾਂ ਨੂੰ ਧਿਆਇਆ ਹੈ, ਉਹ ਗੁਰਮੁਖ ਧਨਵੰਤਾ ਅੰਮ੍ਰਿਤ ਨਾਮ ਦੇ ਆਨੰਦ ਕਰਕੇ ਬ੍ਰਹਮ ਗਿਆਨ ਰੂਪੀ ਧਨ ਵਾਲੇ ਉਹ ਧਨੀ ਸ਼ਾਹੂਕਾਰ ਬਣ ਗਏ ਹਨ ਵਾਹਿਗੁਰੂ ਦੇ ਸਰੂਪ ਦੀ ਪ੍ਰਾਪਤੀ ਕਰਕੇ।
ਹਰ ਦੇਵੋ ਦਾਨ ਦਇਆਲ ਹੋਏ, ਵਿੱਚ ਪਾਥਰ ਕਿਰਮ ਜੰਤਾ।
ਦਾਨ ਦਿਆਲ ਹੋਇ ਵਿੱਚ ਪਾਥਰ ਕਿਰਮ
ਜਨ ਨਾਨਕ ਨਾਮ ਧਿਆਇਆ, ਗੁਰਮੁਖ ਧਨਵੰਤਾ।
ਜਨ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਏ।